ਇਸ ਵੇਲੇ ਦੀ ਵੱਡੀ ਖਬਰ sukhbir singh badal ਤੇ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿੱਥੇ ਬੀਤੇ ਦਿਨੀ ਸ਼੍ਰੋਮਣੀ akali dal ਦੇ ਆਗੂ ਲਗਾਤਾਰ ਨਰਾਇਣ ਸਿੰਘ ਚੌੜਾ ਦੇ ਖਿਲਾਫ ਵਰਦੇ ਹੋਏ ਨਜ਼ਰ ਆਏ ਤੇ ਹੁਣ ਉੱਥੇ ਹੀ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਦਲ ਖਾਲਸਾ ਉਤਰਿਆ ਹੈ। ਜੀ ਹਾਂ, ਦਲ ਖਾਲਸਾ ਦੇ ਆਗੂਆਂ ਦੇ ਵੱਲੋਂ ਅੱਜ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਜਦੋਂ ਜਥੇਦਾਰ ਸਾਹਿਬਾਨ ਨਹੀਂ ਮਿਲੇ ਤਾਂ ਉਹਨਾਂ ਦੇ ਵੱਲੋਂ ਕੰਧ ਤੇ ਹੀ ਆਪਣਾ ਮੰਗ ਪੱਤਰ ਚਿਪਕਾ ਦਿੱਤਾ ਗਿਆ। ਦਰਅਸਲ ਇਸ ਪੂਰੇ ਮਾਮਲੇ ਦੇ ਵਿਚਕਾਰ ਇੱਕ ਘਟਨਾ ਸਾਹਮਣੇ ਆਈ, ਜਿਸ ਦੇ ਵਿੱਚ ਦੇਖਿਆ ਗਿਆ ਕਿ ਇੱਕ ਨੌਜਵਾਨ ਦੇ ਵੱਲੋਂ ਨਰਾਇਣ ਸਿੰਘ ਚੌੜਾ ਜਦੋਂ ਗੋਲੀ ਚਲਾਉਣ ਤੋਂ ਬਾਅਦ ਪੁਲਿਸ ਨਰਾਇਣ ਸਿੰਘ ਚੌੜਾ ਨੂੰ ਹਿਰਾਸਤ 'ਚ ਲੈਂਦੀ ਹੈ ਤਾਂ ਉਸ ਸਮੇਂ ਪਿੱਛੋਂ ਆ ਕੇ ਨਰਾਇਣ ਸਿੰਘ ਚੌੜਾ ਦੀ ਦਸਤਾਰ ਨੂੰ ਉਤਾਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਇਹ ਪੂਰਾ ਮਾਮਲਾ ਭਖ ਚੁੱਕਾ ਹੈ ਤੇ ਦਲ ਖਾਲਸਾ ਦੇ ਵੱਲੋਂ ਇਸ ਮਾਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ। ਦਲ ਖਾਲਸਾ ਦੇ ਆਗੂਆਂ ਨੇ ਸ਼੍ਰੋਮਣੀ akali dal ਤੇ ਸਵਾਲ ਵੀ ਖੜੇ ਕੀਤੇ ਨੇ। ਦਲ ਖਾਲਸਾ ਦੇ ਆਗੂ ਪਰਮਜੀਤ ਸਿੰਘ ਮੰਡ ਦਾ ਕਹਿਣਾ ਹੈ ਕਿ ਜਿਹੜਾ akali dal ਕਿਸੇ ਸਮੇਂ ਕੰਕਾਰਾਂ ਤੇ ਦਸਤਾਰਾਂ ਦੀ ਰਾਖੀ ਕਰਦਾ ਸੀ, ਉਹੀ ਹੁਣ ਇਹਨਾਂ ਨੂੰ ਲਾਹੁਣ ਲੱਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ akali dal ਦੇ ਆਗੂਆਂ ਤੇ ਵੀ ਵਰਦੇ ਹੋਏ ਕਿਹਾ ਹੈ ਕਿ ਇਹ ਗੁਰੂ ਸਾਹਿਬਾਨਾਂ ਤੋਂ ਉੱਤੇ ਬਾਦਲ ਪਰਿਵਾਰ ਨੂੰ ਮੰਨਦੇ ਨੇ, ਇਸ ਕਰਕੇ ਇਹਨਾਂ ਦਾ ਹਿਰਦੇ ਗੁਰੂ ਸਾਹਿਬ ਦੀ ਬੇਅਦਬੀ ਵੇਲੇ ਨਹੀਂ ਬਲੂੰਦਰਿਆ ਗਿਆ, ਬਲਕਿ sukhbir singh badal ਤੇ ਗੋਲੀ ਚਲਾਉਣ ਸਮੇਂ ਬਲੂੰਦਰਿਆ ਗਿਆ ਹੈ। ਸੋ ਇਸ ਤਰੀਕੇ ਦੇ ਇਲਜ਼ਾਮ ਵੀ ਜਿਹੜਾ ਉਹਨਾਂ ਦੇ ਵੱਲੋਂ ਸ਼੍ਰੋਮਣੀ akali dal ਦੇ ਉੱਤੇ ਲਗਾਏ ਗਏ ਨੇ, ਪਰ ਨਰਾਇਣ ਸਿੰਘ ਚੌੜਾ ਦੇ ਹੱਕ ਦੇ ਵਿੱਚ ਆਏ ਨੇ। ਤਾਂ ਇੱਕ ਵਾਰੀ ਸੁਣਾ ਵੀ ਦਿੰਦੇ ਆ ਤੁਹਾਨੂੰ ਕਿ ਪਰਮਜੀਤ ਸਿੰਘ ਮੰਡ ਜਿਹੜੇ ਕਿ ਦਲ ਖਾਲਸਾ ਦੇ ਆਗੂ ਨੇ ਕੀ ਕੁਝ ਕਹਿ ਰਹੇ ਨੇ।
ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ akali dal ਨੇ? ਪਠਾਨਕੋਟ ਦੇ ਯੂਥ ਦਾ ਪ੍ਰਧਾਨ ਸ਼੍ਰੋਮਣੀ akali dal ਦਾ ਜਸਪ੍ਰੀਤ ਸਿੰਘ ਰਾਣਾ, ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜੱਟਾ ਹੈ, ਉਹਦੇ ਨਾਲ ਜੁੜੇ ਹੋਏ ਲੋਕ ਨੇ, ਪੱਗਾਂ ਬੰਨ੍ਹਣ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਹੁੰਦੇ ਨੇ ਜਿਹਨੂੰ 10 ਬੰਦਿਆਂ ਨੇ ਫੜਿਆ ਆ, ਮਗਰੋਂ ਆ ਕੇ ਲਾਹੀ ਏ। ਕਈ ਕੱਲ੍ਹ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਹੀ ਗਈ ਪੱਗ ਵੱਖਰੀ ਚੀਜ਼ ਆ। ਜੇ ਤੇ ਮੈਂ ਕਹਿੰਦਾ ਸ਼ੁਕਰ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ, ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜ੍ਹੀ ਪੈਣ ਦੇਣਾ ਸੀ ਬੇਅਦਬੀ ਵਾਂਗੂ। 9 ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜ੍ਹੀ ਪੈਣ ਦਿੱਤਾ ਵੀ ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਹੁਣ ਮੰਨੇ ਨੇ। ਤੇ ਜੇ ਕੱਲ੍ਹ ਤੁਹਾਡੇ ਉੱਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁੱਕੀ ਦੇ ਵਿੱਚ ਲੱਥ ਗਈ। ਜਦੋਂ ਤੇ ਪੂਰਾ ਧੱਕਾ ਮੁੱਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ, ਉਦੋਂ ਠੀਕ ਠਾਕ ਹੀ ਪੱਗ, ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ, ਬੰਦਿਆਂ ਨੇ ਬਾਹਾਂ ਫੜੀਆਂ ਨੇ, ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ, ਉਦੋਂ ਪੱਗ ਨਹੀਂ ਲੱਥੀ। ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ, ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਹੋ ਜਿਹੇ ਤੁਸੀਂ ਲੋਕ akali dal ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ akali dal ਨੂੰ ਬਚਾ ਕੇ ਕਰਨਾ ਵੀ ਕੀ ਆ ਅਸੀਂ। ਇਹ akali dal ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ akali dal ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਇਹੋ ਜਿਹੇ akali dal ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ? ਨਾਮ ਰਹਿ ਗਿਆ akali dal ਦਾ। ਪਹਿਲਾਂ ਇੱਕ ਨਾਅਰਾ ਆਉਂਦਾ ਸੀ, ਹਮ ਅਕਾਲੀ ਪੰਥ ਕੇ ਵਾਲੀ।
ਤਾਂ ਤੁਸੀਂ ਸੁਣਿਆ ਕਿ ਕਾਫੀ ਰੋਸ ਜਿਹੜਾ ਉਹਨਾਂ ਦੇ ਅੰਦਰ ਦਿਖ ਰਿਹਾ ਹੈ, ਜਿਹੜਾ ਨਰਾਇਣ ਸਿੰਘ ਚੌੜਾ ਦੀ ਦਸਤਾਰ ਉਤਾਰੀ ਗਈ ਹੈ ਇੱਕ ਨੌਜਵਾਨ। ਇੱਕ ਵਾਰੀ ਫਿਰ ਤੋਂ ਘਟਨਾ ਤੇ ਝਾਤ ਮਰਵਾਈਏ ਤਾਂ ਜਦੋਂ sukhbir singh badal ਦੂਸਰੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਸਜ਼ਾ ਸੁਣਾਈ ਗਈ ਸੀ, ਉਸ ਦੇ ਦਰਮਿਆਨ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬੈਠੇ ਹੁੰਦੇ ਨੇ, ਜਿਹੜਾ ਰਸਤਾ ਦਰਬਾਰ ਸਾਹਿਬ ਨੂੰ ਜਾਂਦਾ ਹੈ, ਤਾਂ ਉੱਥੇ ਡਿਊਟੀ ਦੇ ਰਹੇ ਹੁੰਦੇ ਨੇ ਪਹਿਰੇਦਾਰ ਦੀ, ਤਾਂ ਉਸ ਸਮੇਂ ਨਰਾਇਣ ਸਿੰਘ ਚੌੜਾ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਸੁਰੱਖਿਆ ਮੁਲਾਜ਼ਮਾਂ ਦੇ ਵੱਲੋਂ ਨਰਾਇਣ ਸਿੰਘ ਚੌੜਾ ਨੂੰ ਹਿਰਾਸਤ 'ਚ ਲੈ ਲਿਆ ਜਾਂਦਾ ਹੈ। ਤਾਂ ਜਦੋਂ ਸੈਂਕੜੇ ਲੋਕ ਉਹਨਾਂ ਨੂੰ ਹਿਰਾਸਤ 'ਚ ਲੈਂਦੇ ਨੇ, ਤਾਂ ਜਦੋਂ ਉਹਨਾਂ ਨੂੰ ਪੁੱਛਗਿੱਛ ਦੇ ਲਈ ਦਫ਼ਤਰ ਵੱਲ ਲਿਜਾਇਆ ਜਾਂਦਾ ਹੈ, ਤਾਂ ਤਸਵੀਰਾਂ 'ਚ ਇੱਕ ਨੌਜਵਾਨ ਵੀ ਦਿਖ ਰਿਹਾ ਜਿਹੜਾ ਭੱਜ ਕੇ ਪਿੱਛੋਂ ਆਉਂਦਾ ਹੈ ਤੇ ਨਰਾਇਣ ਸਿੰਘ ਚੌੜਾ ਦੀ ਦਸਤਾਰ ਉਤਾਰ ਦਿੰਦਾ ਹੈ। ਸੋ ਉਸ ਨੂੰ ਲੈ ਕੇ ਵੀ ਹੁਣ ਪੂਰਾ ਮਾਮਲਾ ਭਖਿਆ ਹੋਇਆ ਹੈ ਤੇ ਅੱਜ ਇਸੇ ਕੜੀ ਦੇ ਤਹਿਤ ਜਿਹੜੇ ਦਲ ਖਾਲਸਾ ਦੇ ਆਗੂ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਮੰਗ ਪੱਤਰ ਦੇਣ ਪਹੁੰਚੇ, ਪਰ ਜਦੋਂ ਜਥੇਦਾਰ ਸਾਹਿਬਾਨ ਉੱਥੇ ਨਹੀਂ ਮਿਲੇ ਤਾਂ ਉਹਨਾਂ ਨੇ ਆਪਣਾ ਮੰਗ ਪੱਤਰ ਦੀਵਾਰ ਤੇ ਹੀ ਚਿਪਕਾ ਦਿੱਤਾ ਹੈ।